ਸੁਪਨਿਆਂ ਦੇ ਘਰ ਦੀ ਇਹ ਸੁਪਨਿਆਂ ਵਰਗੀ ਜਿਹੜੀ ਸਾਡੀ ਬਿਲਡਿੰਗ ਆ, ਉਹਦੇ ਟੋਟਲ ਅਠਾਰਾਂ ਲੈਂਟਰ ਪੈਣੇ ਸੀਗੇ ਤੇ ਅੱਜ ਲਾਸਟ ਵਾਲਾ ਲੈਂਟਰ ਪੈਣ ਜਾ ਰਿਹਾ। ਇਹ ਜਿਹੜਾ ਆਖਰੀ ਲੈਂਟਰ ਪੈਣ ਜਾ ਰਿਹਾ, ਬਸ ਤੁਸੀਂ ਅਰਦਾਸ ਕਰਿਓ, ਅਸੀਸ ਦਿਓ, ਦੁਆ ਕਰਿਓ, ਇਹ ਸਾਰਾ ਕਾਰਜ ਖੁਸ਼ੀਆਂ ਨਾਲ ਤੇ ਤੰਦਰੁਸਤੀ ਨਾਲ ਨੇਪਰੇ ਚੜ੍ਹੇ।
ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਸੁਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਸੁਹਾਇ। ਦਸਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਹੇ ਨਿਮਾਣੇ ਦੇ ਮਾਣ ਨਿਤਾਣੇ ਤਾਣ ਓਟਿਆਂ ਦੇ ਉਸ ਤੇ ਪਿਤਾ ਵਾਹਿਗੁਰੂ। ਅਰਦਾਸ ਬੇਨਤੀ ਜੋ ਹੈ ਪਿਤਾ ਜੀ, ਅੰਮ੍ਰਿਤ ਵੇਲੇ ਤੋਂ ਲੈ ਕੇ ਦਰਸ਼ਨ ਦੇ ਕੇ ਸੰਗਤ ਨੂੰ ਨਿਹਾਲ ਕੀਤਾ, ਦਰਗਾਹੀ ਹੁਕਮਨਾਮੇ ਬਖਸ਼ਿਸ਼ ਕੀਤੀ, ਨਿਤ ਨੇਮ ਦੇ ਬਾਣੀ ਦੇ ਪਾਠ ਹੋਏ, ਜਾਪ ਕੀਰਤਨ ਹੋਏ, ਜਾਪ ਹੋਏ ਮਹਾਰਾਜ ਜੀ। ਹੁਣ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਦੇਗ ਸਾਜ ਕੇ ਹਾਜ਼ਰ ਪ੍ਰਵਾਨ ਕਰੋ। ਭੋਗ ਲਗੇ, ਭੋਗ ਲਗਾ ਸਾਧ ਸੰਗਤ ਛਕੇ, ਜੋ ਛਕੇ ਆਪ ਦਾ ਨਾਮ ਵਾਹਿਗੁਰੂ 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 ਜਪੇ। ਮਹਾਰਾਜ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਦੀ ਸੇਵਾ। ਨਵੀਂ ਬਿਲਡਿੰਗ ਦਾ ਲੈਂਟਰ ਅਠਾਰਵਾਂ ਪੈ ਰਿਹਾ ਜੀ। ਆਪ ਆਪ ਆਗਿਆ ਬਖਸ਼ੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਵਾਂ ਲੈਂਟਰ ਸੁਪਨਿਆਂ ਦੇ ਘਰ ਦੀ ਇਹ ਸੁਪਨਿਆਂ ਵਰਗੀ ਜਿਹੜੀ ਸਾਡੀ ਬਿਲਡਿੰਗ ਆ, ਉਹਦੇ ਟੋਟਲ ਅਠਾਰਾਂ ਲੈਂਟਰ ਪੈਣੇ ਸੀਗੇ ਤੇ ਅੱਜ ਲਾਸਟ ਵਾਲਾ ਲੈਂਟਰ ਪੈਣ ਜਾ ਰਿਹਾ। ਪਹਿਲਾ ਲੈਂਟਰ ਜੀ ਸ਼ੁਰੂਆਤ ਜਦੋਂ ਕਰੀ ਸੀਗੀ ਉਨੱਤੀ ਬਾਰਾਂ ਵੀਹ ਸੌ ਬਾਈ ਦੇ ਵਿੱਚ ਪਹਿਲੇ ਲੈਂਟਰ ਦੀ ਸੇਵਾ ਹੋਈ ਸੀ ਤੇ ਉਸ ਤੋਂ ਬਾਅਦ ਪੰਦਰਾਂ ਇੱਕ ਤੇਈ ਨੂੰ ਪਿਆ ਲੈਂਟਰ, ਫਿਰ ਤਿੰਨ ਦੋ ਤੇਈ ਨੂੰ ਪਿਆ, ਫਿਰ ਅਠਾਰਾਂ ਦੋ ਤੇਈ ਨੂੰ ਪਿਆ, ਫਿਰ ਤਿੰਨ ਤਿੰਨ ਤੇਈ ਨੂੰ ਪਿਆ, ਫਿਰ ਤੇਈ ਤਿੰਨ ਤੇਈ ਨੂੰ ਪਿਆ, ਫਿਰ ਦਸ ਚਾਰ ਤੇਈ ਨੂੰ ਪਿਆ, ਫਿਰ ਇੱਕ ਪੰਜ ਤੇਈ ਨੂੰ ਪਿਆ ਜੀ, ਫਿਰ ਸਤਾਈ ਪੰਜ ਤੇਈ ਨੂੰ ਪਿਆ ਲੈਂਟਰ ਇੱਕ, ਫਿਰ ਇੱਕ ਤੀਹ ਛੇ ਤੇਈ ਨੂੰ ਪਿਆ, ਫਿਰ ਇੱਕ ਤੇਰਾਂ ਅੱਠ ਤੇਈ ਨੂੰ ਪਿਆ, ਫਿਰ ਦੋ ਦਸ ਤੇਈ ਨੂੰ ਪਿਆ ਲੈਂਟਰ ਜੀ, ਫਿਰ ਤੀਹ ਗਿਆਰਾਂ ਵੀਹ ਸੌ ਤੇਈ ਦੇ ਵਿੱਚ ਇੱਕ ਲੈਂਟਰ ਪਿਆ ਜੀ, ਫਿਰ ਚੌਵੀ ਇੱਕ ਵੀਹ ਸੌ ਚੌਵੀ 'ਚ, ਫਿਰ ਇੱਕ ਛੱਬੀ ਦੋ ਵੀਹ ਸੌ ਚੌਵੀ ਦੇ ਵਿੱਚ ਪਿਆ, ਫਿਰ ਚੌਦਾਂ ਪੰਜ ਵੀਹ ਸੌ ਚੌਵੀ ਦੇ ਵਿੱਚ ਪਿਆ ਲੈਂਟਰ, ਫਿਰ ਦੋ ਸੱਤ ਵੀਹ ਸੌ ਚੌਵੀ ਦੇ ਵਿੱਚ ਪਿਆ ਤੇ ਫਿਰ ਇੱਕੀ ਨੌ ਵੀਹ ਸੌ ਚੌਵੀ ਜਿਹੜਾ ਅੱਜ ਲੈਂਟਰ ਪੈਣ ਜਾ ਰਿਹਾ ਵਾ। ਤੇ ਇਹ ਸਾਡੇ ਸੁਪਨਿਆਂ ਦੇ ਘਰ ਦੇ ਉਹ ਲੈਂਟਰ ਪੈਣ ਜਾ ਰਹੇ ਨੇ ਜਿਹੜੇ ਸਾਡੇ ਇੱਕ ਸੁਪਨੇ ਸੱਚ ਹੋਣ ਦੇ ਬਰਾਬਰ ਨੇ। ਜਿਸ ਦਿਨ ਇਹ ਬਿਲਡਿੰਗ ਦਾ ਕਾਰਜ ਸ਼ੁਰੂ ਕੀਤਾ ਸੀ, ਠੇਕੇਦਾਰ ਸਾਹਿਬ ਖੜੇ ਨੇ, ਇਹ ਫੁੱਲਾਂ ਵਾਲ ਪਿੰਡ ਦੇ ਸਰਪੰਚ ਵੀ ਨੇ ਮੌਜੂਦਾ, ਤੇ ਮਿਸਤਰੀ ਦਾ ਸਾਰਾ ਕਾਰਜ ਜਿਹੜਾ ਬਿਲਡਿੰਗ ਨੂੰ ਬਣਾਉਣ ਦਾ ਠੇਕੇਦਾਰੀ ਦਾ ਇਹਨਾਂ ਕੋਲੇ ਸੀਗਾ। ਉਸ ਟਾਈਮ ਐ ਸੀ ਵੀ ਐਡਾ ਵੱਡਾ ਕਾਰਜ, ਇੰਨੇ ਸਕੁਅਰ ਫਿੱਟ ਦੀ ਬਿਲਡਿੰਗ, ਇਹਦਾ ਸਾਰਾ ਮਟੀਰੀਅਲ ਇੰਨਾ, ਸਰੀਆ ਇੰਨਾ ਜ਼ਿਆਦਾ ਵੱਡੀ ਤਾਦਾਦ 'ਚ, ਇੱਟਾਂ, ਰੇਤਾ, ਬਜਰੀ, ਵੀ ਇਹ ਸਭ ਕੁਝ ਕਿੱਦਾਂ ਹੋਊਗਾ। ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਆਪ ਸਿਰ ਤੇ ਹੱਥ ਰੱਖ ਕੇ ਮਿਹਰ ਭਰਿਆ। ਇਸ ਸੇਵਾ ਲਈ ਸੰਗਤ ਵੱਲੋਂ ਸਮੇਂ-ਸਮੇਂ ਤੇ ਸੀਮੈਂਟ, ਸਰੀਆ, ਰੇਤਾ, ਬਜਰੀ, ਇੱਟਾਂ ਭੇਜ ਭੇਜ ਕੇ ਇਹ ਕਾਰਜ ਨੇਪਰੇ ਚੜ੍ਹਦੇ ਗਏ। ਇਹ ਬਿਲਡਿੰਗ ਨੂੰ ਅਸੀਂ ਇੱਕ ਫਲੋਰ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਸੀ ਤੇ ਛੇ ਪੈਣੇ ਸੀਗੇ ਲੈਂਟਰ ਟੋਟਲ, ਜਿਹੜੇ ਛੇ ਮੰਜ਼ਿਲਾਂ ਪੈਣੀਆਂ ਸੀ ਤੇ ਅਠਾਰਾਂ ਲੈਂਟਰ ਬਣਦੇ ਸੀਗੇ। ਅੱਜ ਇਹ ਅਠਾਰ੍ਹਵੇਂ ਲੈਂਟਰ ਦੀ ਜਿਹੜੀ ਸੇਵਾ ਸ਼ੁਰੂ ਹੋ ਰਹੀ ਆ। ਸਾਡੇ ਲੇਬਰ ਵਾਲੇ ਭਰਾ ਸਾਰੇ ਆ ਚੁੱਕੇ ਨੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ। ਠੇਕੇਦਾਰ ਸਾਹਿਬ ਦੀ ਟੀਮ ਸੁੱਖ ਸ਼ਾਂਤੀ ਨਾਲ ਅੱਜ ਦਾ ਇਹ ਕੰਮ ਨੇਪਰੇ ਚਾੜੇ। ਬਾਕੀ ਬਿਲਡਿੰਗ ਦੇ ਲੈਂਟਰ ਤਾਂ ਕੰਪਲੀਟ ਹੋ ਚੱਲੇ ਨੇ, ਪਰ ਜਿਹੜਾ ਬਿਲਡਿੰਗ ਦਾ ਕੰਮ ਆ ਉਹ ਹਜੇ ਸੱਠ ਪਰਸੈਂਟ ਕੰਪਲੀਟ ਹੋਇਆ, ਚਾਲੀ ਪਰਸੈਂਟ ਕੰਮ ਹਜੇ ਅਧੂਰਾ ਵਾ। ਕਿਉਂਕਿ ਬਿਲਡਿੰਗ ਦੀ ਛੱਤ ਪਾਉਣੀ ਇੱਕ ਅਲੱਗ ਗੱਲ ਆ, ਬਿਲਡਿੰਗ ਨੂੰ ਰਹਿਣ ਦੇ ਯੋਗ ਬਣਾਉਣਾ ਉਹ ਇੱਕ ਅਲੱਗ ਕਰਨਾ।
ਹੁਣ ਥੱਲੇ ਬੇਸਮੈਂਟ ਦੇ ਵਿੱਚ ਸਾਡੇ ਸਟੋਰ ਬਣੇ ਨੇ ਸਾਰੇ, ਤੇ ਉਸ ਤੋਂ ਉੱਪਰ ਬੀਬੀਆਂ ਦਾ ਤੇ ਨਾਲ ਸਿਲਾਈ ਸੈਂਟਰ, ਕੰਪਿਊਟਰ ਸੈਂਟਰ, ਉਹ ਸਾਰਾ ਕਾਰਜ ਇੱਕ ਨੰਬਰ ਫਲੋਰ ਤੇ ਆ। ਦੋ ਨੰਬਰ ਫਲੋਰ ਤੇ ਵੀ ਬਾਪੂ ਆ, ਬਜ਼ੁਰਗ ਆ, ਕਰੀਬ ਦੋ ਸੌ ਸਵਾ ਦੋ ਸੌ ਬੈੱਡ ਲੱਗਿਆ ਹੋਇਆ। ਤਿੰਨ ਨੰਬਰ ਤਿਆਰ ਹੋ ਗਿਆ, ਹੁਣ ਉੱਥੇ ਬਾਪੂ ਬਜ਼ੁਰਗਾਂ ਨੂੰ ਸ਼ਿਫਟ ਕਰਨਾ ਸੀ। ਚਾਰ ਨੰਬਰ ਤੇ ਪੰਜ ਨੰਬਰ ਇਹ ਹਜੇ ਜਿਹੜੇ ਫਲੋਰ ਆ, ਇਹ ਹਜੇ ਤਿਆਰ ਹੋਣ ਵਾਲੇ ਆ, ਰੈਨੋਵੇਟ ਹੋਣ ਵਾਲੇ ਆ, ਮਤਲਬ ਸੌਰੀ ਟਾਈਲਾਂ ਵਗੈਰਾ ਲੱਗਣ ਵਾਲੀਆਂ ਸਾਰੀਆਂ, ਪਲਾਸਟਰ, ਟੂਟੀਆਂ, ਸੈਂਟਰੀ ਦਾ ਸਮਾਨ, ਦਰਵਾਜ਼ੇ, ਬਾਰੀਆਂ, ਖਿੜਕੀਆਂ, ਲਾਈਟਾਂ, ਪੱਖੇ, ਉਹ ਸਾਰਾ ਕਾਰਜ ਹਜੇ ਵਿੱਚ ਪਿਆ ਬੈਲੈਂਸ। ਜਦੋਂ ਅਸੀਂ ਬਣਾਉਣ ਲੱਗੇ ਸੀ ਬਿਲਡਿੰਗ, ਆਰਕੀਟੈਕਟ ਨੇ ਸਾਡੇ ਮਾਲਵਾ ਬ੍ਰਦਰਸ ਵਾਲੇ ਮੁੱਲਾਪੁਰ ਤੋਂ, ਸੌਰੀ ਲੁਧਿਆਣਾ ਜਗਰਾਉਂ ਤੋਂ ਵੀਰ ਹੋਣੀ ਜਸਵੰਤ ਹੋਣੀ, ਸਤਵੰਤ ਹੋਣਾ ਨੇ ਇਹ ਜ਼ਿੰਮੇਵਾਰੀ ਲਈ ਸੀ ਸੇਵਾ ਦੇ ਵਿੱਚ। ਫਿਰ ਸਾਡੇ ਪੈਕ ਸਾਹਿਬ ਨੇ ਜਿਹੜੇ ਸਟਰਕਚਰ ਇੰਜੀਨੀਅਰ ਸੀ, ਜਿਨ੍ਹਾਂ ਨੇ ਸਰੀਏ ਦੀ ਇਹ ਸਾਰੀ ਜ਼ਿੰਮੇਵਾਰੀ, ਫਿਰ ਬਲਕਾਰ ਵੀਰ ਆ ਜਿਹਨੇ ਬਿਜਲੀ ਦੇ ਪ੍ਰੋਜੈਕਟਾਂ ਦੀ ਸਾਰੀ ਜ਼ਿੰਮੇਵਾਰੀ। ਇਸੇ ਤਰ੍ਹਾਂ ਇਹ ਕਾਰਜ ਸ਼ੁਰੂ ਹੋਏ। ਉਸ ਟਾਈਮ ਅਸੀਂ ਪਲੈਨਿੰਗ ਕਰੀ ਸੀ ਵੀ ਇਹਦੇ ਵਿੱਚ ਬਾਰਾਂ ਸੌ ਬੈੱਡ ਲੱਗੂਗਾ, ਵੀ ਬਾਰਾਂ ਸੌ ਬੰਦੇ ਦੇ ਰਹਿਣ ਦਾ ਇੰਤਜ਼ਾਮ ਇਸ ਬਿਲਡਿੰਗ 'ਚ ਹੋ ਸਕਦਾ। ਪਰ ਜਦੋਂ ਅਮਲੀ ਜਾਮਾ ਪਹਿਨਾਇਆ ਇੱਕ ਫਲੋਰ ਨੂੰ, ਉਹਦੇ ਵਿੱਚੋਂ ਵਾਸ਼ਰੂਮਾਂ ਦੀ ਜਗ੍ਹਾ ਨਿਕਲ ਗਈ, ਸਟੋਰਾਂ ਦੀ ਜਗ੍ਹਾ ਨਿਕਲ ਗਈ, ਤੇ ਕੱਪੜੇ ਵਗੈਰਾ ਸਾਰਾ ਜਿੱਥੇ ਬਦਲੀ ਹੋਣੇ ਆ ਉਹ ਸਾਰੀ ਸਪੇਸ ਨਿਕਲੀ, ਤਾਂ ਪਤਾ ਲੱਗਿਆ ਵੀ ਇੱਕ ਫਲੋਰ ਦੇ ਉੱਪਰ ਜਿਹੜੀ ਜਗ੍ਹਾ ਬਚਦੀ ਆ ਤੇ ਉਸ ਹਿਸਾਬ ਨਾਲ ਜੇ ਐਵਰੇਜ ਕੱਢਦੇ ਆ ਤਾਂ ਅੱਠ ਸੌ ਬੈੱਡ ਲੱਗਣਾ ਇਹਦੇ ਵਿੱਚ, ਪੂਰੀ ਬਿਲਡਿੰਗ ਦੇ ਵਿੱਚ। ਮਤਲਬ ਚਾਰ ਸੌ ਬੈੱਡ ਦੀ ਜਿਹੜੀ ਕਟੌਤੀ ਹੋ ਗਈ, ਉਹ ਸਾਰਾ ਨਾਲ ਜਿਹੜਾ ਸਾਜੋ ਸਮਾਨ ਚਾਹੀਦਾ ਉਹਦੇ ਵਾਸਤੇ। ਹੁਣ ਇਸ ਟਾਈਮ ਸੁਪਨਿਆਂ ਦੇ ਘਰ 'ਚ ਸੱਤ ਸੌ ਤੋਂ ਵੱਧ ਮੈਂਬਰ ਅਸੀਂ ਰਹਿ ਰਹੇ ਹਾਂ, ਸਵਾ ਸੱਤ ਸੌ ਦੇ ਨੇੜੇ ਪਰਿਵਾਰ ਆ ਸਾਡਾ। ਜਦ ਤੱਕ ਬਿਲਡਿੰਗ ਨੇ ਕੰਪਲੀਟ ਹੋਣਾ ਬਣ ਕੇ, ਤਦ ਤੱਕ ਅੱਠ ਸੌ ਤੋਂ ਵੱਧ ਮੈਂਬਰ ਸੁਪਨਿਆਂ ਦੇ ਘਰ 'ਚ ਰਹਿ ਰਹੇ ਹੋਣਗੇ। ਬਿਲਡਿੰਗ ਆਲਮੋਸਟ ਫੁੱਲ ਹੋ ਚੁੱਕੀ ਆ ਅੱਜ ਹੀ। ਹਜੇ ਮੂਹਰਲੇ ਸ਼ੈੱਡ ਆ ਜਿਹੜੇ ਦੋ ਵੱਡੇ, ਉਹ ਖੋਲ੍ਹੇ ਨਹੀਂ, ਕਿਉਂਕਿ ਕਰੀਬ ਦੋ ਸੌ ਮੈਂਬਰ ਉਹਦੇ ਵਿੱਚ ਸੌਂਦੇ ਨੇ। ਇਹ ਵਕਤ ਦੇ ਨਾਲ ਨਾਲ ਜਿਵੇਂ ਅੱਗੋਂ ਅਕਾਲ ਪੁਰਖ ਵਾਹਿਗੁਰੂ ਜੀ ਸੇਵਾ ਲੈ ਰਹੇ ਨੇ, ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਉਹਨਾਂ ਦੀ ਕਿਰਪਾ ਨਾਲ ਹੀ ਆ। ਅੱਗੋਂ ਵੀ ਜਿਨ੍ਹਾਂ ਨੇ ਇੱਥੇ ਆਉਣਾ, ਉਹਨਾਂ ਵਾਸਤੇ ਛੱਤ ਦਾ ਇੰਤਜ਼ਾਮ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪੇ ਕਰਾ ਲੈਣਾ। ਇਸ ਤੋਂ ਬਾਅਦ ਹੁਣ ਬੀਬੀਆਂ ਦਾ ਇੱਕ ਫਲੋਰ ਛੱਡਿਆ ਸੀ, ਇੱਕ ਸੌ ਚਾਲੀ ਬੀਬੀਆਂ ਉਹਦੇ ਵਿੱਚ ਰਹਿ ਰਹੀਆਂ ਇਸ ਟਾਈਮ। ਮੰਜਿਆਂ ਨਾਲ ਮੰਜੇ ਜੁੜ ਗਏ ਨੇ, ਫੁੱਲ ਭਰ ਗਿਆ ਉਹ ਸ਼ੈੱਡ ਹਾਲ। ਹੁਣ ਉੱਪਰਲੀ ਮੰਜ਼ਿਲ ਵੀ ਬੀਬੀਆਂ ਵਾਸਤੇ ਅਸੀਂ ਖਾਲੀ ਕਰ ਰਹੇ ਹਾਂ, ਬਾਪੂ ਬਜ਼ੁਰਗਾਂ ਨੂੰ ਉਸ ਤੋਂ ਉੱਪਰਲੀਆਂ ਦੋ ਮੰਜ਼ਿਲਾਂ ਦੇ ਰਹੇ ਹਾਂ।
ਤਾਂ ਜੋ ਸਾਰੇ ਆਸਾਨੀ ਨਾਲ ਤੇ ਸੁੱਖ ਸ਼ਾਂਤੀ ਨਾਲ ਰਹਿ ਸਕਣ। ਅਗਲਾ ਜਿਹੜਾ ਸਾਡਾ ਹੁਣ ਪ੍ਰੋਜੈਕਟ ਆ, ਇਹ ਬਿਲਡਿੰਗ ਨੂੰ ਹਜੇ ਤਿਆਰ ਕਰਨ ਨੂੰ ਘੱਟੋ ਘੱਟ ਛੇ ਸੱਤ ਮਹੀਨੇ ਲੱਗ ਜਾਣਗੇ ਜੀ, ਚਾਰ ਪੰਜ ਮਹੀਨੇ ਹਜੇ ਹੋਰ ਲੱਗ ਜਾਣੇ ਆ ਜੀ। ਉਸ ਤੋਂ ਬਾਅਦ ਬੀਬੀਆਂ ਵਾਸਤੇ ਇੱਕ ਅਲੱਗ ਘਰ ਬਣਾਉਣ ਦਾ ਸਾਡਾ ਸੁਪਨਾ, ਕਿਉਂਕਿ ਬਾਪੂ, ਬਜ਼ੁਰਗ, ਨੌਜਵਾਨ ਵੀਰ ਤੇ ਮਾਵਾਂ, ਭੈਣਾਂ ਤੇ ਬੱਚੀਆਂ ਉਹ ਇੱਕੋ ਬਿਲਡਿੰਗ ਦੇ ਵਿੱਚ ਰਹਿਣਾ ਉਹਨਾਂ ਲਈ ਪੋਸੀਬਲ ਨਹੀਂ ਹੈਗਾ। ਅਲੱਗ-ਅਲੱਗ ਦੋਨੋਂ ਬਿਲਡਿੰਗਾਂ, ਅਲੱਗ-ਅਲੱਗ ਦੋਨਾਂ ਦਾ ਚਗਿਰਦਾ ਹੋਵੇ, ਅਲੱਗ-ਅਲੱਗ ਵਿਹੜਾ ਹੋਵੇ ਘੁੰਮਣ ਨੂੰ। ਹੁਣ ਅਸੀਂ ਆਰਕੀਟੈਕਟ ਨਾਲ ਪਲੈਨਿੰਗ ਕਰਕੇ ਅਗਲੀ ਜਿਹੜੀ ਬਿਲਡਿੰਗ ਆ ਬੀਬੀਆਂ ਵਾਸਤੇ ਪਾਉਣੀ ਹੈ ਜਿਹੜੀ, ਤੇ ਨਾਲ ਦੀ ਨਾਲ ਇੱਕ ਹਸਪੀਟਲ ਦੀ ਬਿਲਡਿੰਗ ਆ ਜਿਹੜੀ ਉਹ ਬਣਾਉਣੀ ਆ। ਇਹ ਕਾਰਜ ਸ਼ੁਰੂ ਕਰਾਂਗੇ ਹੁਣ ਆਉਣ ਵਾਲੇ ਸਮੇਂ 'ਚ। ਤੇ ਸੰਗਤ ਨੇ ਇਸ ਕਾਰਜ ਨੂੰ ਨੇਪਰੇ ਚਾੜਿਆ ਤੇ ਉਹ ਬੀਬੀਆਂ ਦਾ ਘਰ ਵੀ ਹੈ ਜਿਹੜਾ ਉਹ ਆਪੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੂਰਾ ਕਰਾ ਲੈਣਾ। ਬਾਕੀ ਜਿੱਥੇ ਸਾਡੇ ਰੱਬ ਵਰਗੇ ਪਰਿਵਾਰਕ ਮੈਂਬਰ, ਉੱਥੇ ਸਾਡੇ ਰੱਬ ਵਰਗੇ ਉਹ ਭੈਣ ਭਰਾ ਜਿਨ੍ਹਾਂ ਨੇ ਸੀਮੈਂਟ, ਸਰੀਆ, ਰੇਤਾ, ਬਜਰੀ ਸਾਡੇ ਤੱਕ ਪਹੁੰਚਦਾ ਕੀਤਾ। ਹਾਲਾਂਕਿ ਕਈ ਵਾਰ ਵਿੱਚ ਇਦਾਂ ਵੀ ਹੁੰਦਾ ਸੀ ਵੀ ਲੈਂਟਰ ਜਿਹੜਾ ਅਸੀਂ ਹਰ ਮਹੀਨੇ ਇੱਕ ਪਾ ਦਿੰਦੇ ਸੀ। ਇਹ ਜਿਹੜੇ ਕਾਰਜ ਸੀਗੇ ਇਹ ਅਠਾਰਾਂ ਮਹੀਨਿਆਂ 'ਚ ਤੋਂ ਵੀ ਪਹਿਲਾਂ ਪੂਰੇ ਹੋ ਜਾਣੇ ਸੀਗੇ, ਕਿਉਂਕਿ ਪਹਿਲਾਂ ਪਹਿਲਾਂ ਤਾਂ ਅਸੀਂ ਇੱਕ ਮਹੀਨੇ 'ਚ ਦੋ ਦੋ ਲੈਂਟਰ ਵੀ ਪਾਏ ਆ, ਪਰ ਹੌਲੀ ਹੌਲੀ ਫਿਰ ਗਰਮੀਆਂ ਬਹੁਤ ਸੀ, ਮਟੀਰੀਅਲ ਘੱਟ ਜਾਂਦਾ ਸੀਗਾ, ਸਰੀਆ ਬਹੁਤ ਜ਼ਿਆਦਾ ਲੱਗਦਾ ਸੀ, ਰੇਤਾ ਬਜਰੀ, ਸਰੀਆ, ਸੀਮੈਂਟ ਜਿਵੇਂ ਜਿਵੇਂ ਸਾਡੇ ਕੋਲ ਪੂਰਾ ਹੋ ਜਾਂਦਾ ਸੀ ਤੇ ਅਸੀਂ ਲੈਂਟਰ ਦੀ ਤੇ ਰੂਪਰੇਖਾ ਲੀਕ ਲੈਂਦੇ ਸੀ। ਤੇ ਅੱਜ ਇਹ ਜਿਹੜਾ ਆਖਰੀ ਲੈਂਟਰ ਪੈਣ ਜਾ ਰਿਹਾ, ਬਸ ਤੁਸੀਂ ਅਰਦਾਸ ਕਰਿਓ, ਅਸੀਸ ਦਿਓ, ਦੁਆ ਕਰਿਓ, ਇਹ ਸਾਰਾ ਕਾਰਜ ਖੁਸ਼ੀਆਂ ਨਾਲ ਤੇ ਤੰਦਰੁਸਤੀ ਨਾਲ ਨੇਪਰੇ ਚੜ੍ਹੇ ਤੇ ਸਾਡੇ ਇਸ ਸੁਪਨਿਆਂ ਦੇ ਘਰ 'ਚ ਸਾਡੇ ਪਰਿਵਾਰ ਪਰਿਵਾਰਕ ਮੈਂਬਰਾਂ ਦੇ, ਸਾਡੇ ਨਿੱਕੇ ਨਿੱਕੇ ਬੱਚਿਆਂ ਦੇ, ਬੱਚੀਆਂ ਦੇ ਉਹ ਸੁਪਨੇ ਹੋਰ ਵੱਡੇ ਹੋਣ, ਵੱਡੇ ਹੋ ਕੇ ਉਹ ਫੁਲਵਾੜੀ ਹੋਰ ਪਾਸੇ ਵੀ ਮਹਿਕਾਂ ਖਿਲਾਰੇ। ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ ਹਮੇਸ਼ਾ ਜ਼ਰੂਰਤ ਆ ਸਾਨੂੰ, ਤੁਹਾਡੇ ਸਾਥ ਦੀ ਹਮੇਸ਼ਾ ਲੋੜ ਆ ਸਾਨੂੰ। ਬਸ ਕਰਿਓ ਅਰਦਾਸ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਠੇਕੇਦਾਰ ਸਾਹਿਬ ਦੀ ਟੀਮ ਦਾ, ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਇਹ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਅਸੀਂ ਇਹ ਕੰਮ ਨੂੰ ਇੱਥੇ ਤੱਕ ਲੈ ਕੇ ਆਏ ਹਾਂ। ਅਗਲਾ ਸਫ਼ਰ ਵੀ ਮਹਾਰਾਜ ਪੂਰਾ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।